ਫਗਵਾੜਾ ਦੀ ਸਮਾਜ ਸੇਵੀ ਸੰਸਥਾ ਡਿਵਾਈਨ ਐਂਜਲ ਵੈਲਫੇਅਰ ਸੋਸਾਇਟੀ ਦਾ ਨੇਕ ਉਪਰਾਲਾ। ਕਲੱਬ ਦੇ ਪ੍ਰਧਾਨ ਨਵੀਤਾ ਛਾਬੜਾ ਦੀ ਅਗਵਾਈ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇੱਕ ਜ਼ਰੂਰਤਮੰਦ ਮਰੀਜ਼ ਦੀ ਕੀਤੀ ਗਈ ਆਰਥਿਕ ਸਹਾਇਤਾ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮੇਰਾ ਨਾਮ ਪੂਜਾ। ਮੇਰੇ ਘਰ ਵਾਲੇ ਦਾ ਬਲਬੀਰ ਚੰਦ ਦਾ ਆਪਰੇਸ਼ਨ ਕਰਵਾਇਆ ਇਹਨਾਂ ਨੇ, ਚੂਲਾ ਬਦਲਾਇਆ ਹੈ ਤੇ ਮੈਂ ਪਲਾਹੀ ਗੇਟ ਤੋਂ ਤੇ ਇਹਨਾਂ ਦਾ ਡਿਵਾਈਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਦਿਲੋਂ ਧੰਨਵਾਦ ਹੈ। ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਆਪਰੇਟ ਕਰਵਾਇਆ ਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ।
ਜਿਹੜਾ ਇਹ ਡਿਵਾਈਨ ਐਂਜਲ ਵਾਲੇ ਮਤਲਬ ਕਿ ਇਹ ਕਰ ਰਹੇ ਆ, ਉਪਰਾਲਾ ਕਰ ਰਹੇ ਆ, ਉਹ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇਹ?
ਹਾਂਜੀ। ਬਹੁਤ ਵਧੀਆ ਲੱਗਾ, ਬਹੁਤ ਜ਼ਿਆਦਾ ਵਧੀਆ ਲੱਗਾ ਇਹਨਾਂ ਦਾ। ਇਹਨਾਂ ਦਾ ਇਹਨਾਂ ਦੇ ਸਹਿਯੋਗ ਨਾਲ ਮੇਰੇ ਘਰ ਵਾਲੇ ਦਾ ਆਪਰੇਟ ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ।
My name is Prabhnoor Kaur Khurana and आज हम सिविल हॉस्पिटल आए हैं by Divine Angel Welfare Society registered. So I am a member of this society and आज हम आए हैं मिस्टर बलबीर सिंह का चूल, जिनका आज चूल्हा चेंज हुआ है, तो उनके लिए हमने हेल्प की है for eighteen thousand rupees. So we wish him a very fast recovery and get well soon. Thank you.
ਜੀ, ਮੈਂ ਡਿਵਾਈਨ ਐਂਜਲ ਵੈਲਫੇਅਰ ਸੋਸਾਇਟੀ register club ਤੋਂ ਨਵੀਤਾ ਛਾਬੜਾ ਬੋਲ ਰਹੀ ਹਾਂ। ਅਸੀਂ ਅੱਜ ਸਿਵਲ ਹਸਪੀਟਲ ਆਏ ਸੀ, ਦੋ ਪੇਸ਼ੈਂਟਸ ਦੀ ਹੈਲਪ ਕਰਨੀ ਸੀ। ਇੱਕ ਪੇਸ਼ੈਂਟ ਤਾਂ ਅਨਲੱਕੀਲੀ ਜਦੋਂ ਅਸੀਂ ਅੰਦਰ ਐਂਟਰ ਹੋਏ ਆ, ਉਹਨਾਂ ਦੇ ਅਸੀਂ ਹੈਲਪ ਵੀ ਕਰ ਚੁੱਕੇ ਸੀਗੇ। ਅੱਜ ਅਸੀਂ ਅੰਦਰ ਐਂਟਰ ਹੋਏ ਆ ਤਾਂ ਉਹਦੀ ਡੈਥ ਹੋ ਗਈ। ਵੈਰੀ ਸੌਰੀ, ਸਾਨੂੰ ਪਤਾ ਹੀ ਨਹੀਂ ਸੀਗਾ। ਅਸੀਂ ਆਲਰੇਡੀ ਮੈਸੇਜ ਪਾ ਚੁੱਕੇ ਸੀਗੇ ਅਸੀਂ ਅੱਜ ਦੋ ਪ੍ਰੋਜੈਕਟ ਕਰਨੇ ਆ। ਇੱਕ ਅਸੀਂ ਹੋਰ ਪ੍ਰੋਜੈਕਟ ਕੀਤਾ ਹੈ, ਉਹਨਾਂ ਦਾ ਚੂਲਾ ਚੇਂਜ ਕਰਵਾਇਆ ਵਾ। ਚੂਲੇ ਦੇ ਵਿੱਚ ਅਸੀਂ ਉਹਨਾਂ ਨੂੰ ਹੈਲਪ ਕੀਤੀ ਹੈ। ਸਿਵਲ ਹਸਪੀਟਲ ਦੇ ਡਾਕਟਰ ਸਾਹਿਬ ਨੇ ਉਹਨਾਂ ਦਾ ਆਪਰੇਟ ਕੀਤਾ ਵਾ ਤੇ ਅਸੀਂ ਚਾਹੁੰਦੇ ਹਾਂ ਕਿ ਪਰਮਾਤਮਾ ਕਰੇ ਉਹਨਾਂ ਦੀ ਜਲਦੀ ਜਲਦੀ ਰਿਕਵਰੀ ਹੋਵੇ, ਭਗਵਾਨ ਕਰੇ ਉਹ ਆਪਣੇ ਬੱਚਿਆਂ 'ਚ ਹੱਸਦੇ ਖੇਡਦੇ ਖੁਸ਼ ਰਹਿਣ। ਇੱਦਾਂ ਹੀ ਅਸੀਂ ਸਾਰੀ ਉਮਰ ਸਭ ਦੇ ਲਈ ਜੇ ਵੀ ਕਿਸੇ ਨੂੰ ਵੀ ਕਿ ਲੋੜ ਹੈਗੀ ਹੈ, ਹੈਲਪ ਕਰਦੇ ਰਵਾਂਗੇ। Thank you very much.